Sajanpunjabi T V ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਬਠਿੰਡਾ ਡੱਬਵਾਲੀ ਰੋਡ, ਜੋ ਇੱਥੇ ਹਾਈਵੇ ਬਣ ਰਿਹਾ, ਗੁਰੂਸਰ ਸਹਿਣੇ ਵਾਲਾ ਦੇ ਬੱਸ ਅੱਡੇ ਤੇ ਖੜੇ ਆ, ਜਿੱਥੇ ਪਿੰਡ ਦੇ ਲੋਕਾਂ ਨੇ ਬੱਸ ਅੱਡੇ ਤੋਂ ਅੰਡਰ ਬ੍ਰਿਜ ਨਾ ਬਣਾਏ ਜਾਣ ਦੇ ਰੋਸ ਵਜੋਂ ਧਰਨਾ ਲਗਾਇਆ ਹੋਇਆ। ਨੌਂ ਤਰੀਕ ਤੋਂ ਧਰਨਾ ਚੱਲ ਰਿਹਾ ਇਹਨਾਂ ਦਾ, ਨੌਂ ਜੁਲਾਈ ਤੋਂ, ਤੇ ਲਗਭਗ ਵੀਹ ਦਿਨ ਹੋ ਗਏ ਆ, ਤੇ ਪਰ ਸਰਕਾਰਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਦੀ। ਸੋ ਕਿਸਾਨਾਂ ਨੇ ਇੱਥੇ ਪੱਕਾ ਧਰਨਾ ਲਗਾਇਆ ਹੋਇਆ। ਇਹਦੇ 'ਚ ਕਿਸਾਨ ਜਥੇਬੰਦੀਆਂ ਵੀ ਆ, ਪਿੰਡ ਸੰਘਰਸ਼ ਕਮੇਟੀ ਆ, ਸੰਘਰਸ਼ ਕਮੇਟੀ ਗੁਰੂਸਰ ਸਹਿਣੇ ਵਾਲਾ ਦੇ ਖਾਸ ਕਰਕੇ ਇਹ ਜਿਹੜੇ ਵਸਨੀਕ ਆ, ਕਿਉਂਕਿ ਜਿਹੜੇ ਇੱਥੇ ਇਹਨਾਂ ਦਾ ਧਰਨੇ ਲਾਉਣ ਦਾ ਮਤਲਬ ਆ ਵੀ ਇਹ ਸਾਹਮਣੇ ਤੁਸੀਂ ਦੇਖ ਰਹੇ ਆ ਵੀ ਇਹ ਪਿੰਡ ਵਾਲਾ ਬੱਸ ਅੱਡਾ ਸਾਹਮਣੇ, ਤੇ ਜਦੋਂ ਵੀ ਕੋਈ ਨੈਸ਼ਨਲ ਹਾਈਵੇ ਨਿਕਲਦੀ ਆ ਤਾਂ ਉੱਥੇ ਬੱਸ ਅੱਡੇ ਤੋਂ, ਕਿਉਂਕਿ ਇਹ ਨੈਸ਼ਨਲ ਜਿਹੜੀ ਹਾਈਵੇ ਤੇ ਰਸਤਾ ਤਾਂ ਕੋਈ ਨਹੀਂ ਹੁੰਦਾ ਇੱਥੇ ਸਾਹਮਣੇ, ਸਿੱਧਾ ਹੀ ਜਾ ਮੰਨ ਲਓ ਮਿਲਾਇਆ ਹੁੰਦਾ ਦੂਜੇ ਸ਼ਹਿਰ ਨੂੰ, ਤੇ ਇਹਨਾਂ ਦਾ ਫਰਜ਼ ਬਣਦਾ ਹੁੰਦਾ ਵੀ ਉੱਥੋਂ ਕੋਈ ਰਸਤਾ ਕੱਢੇ ਤੇ ਇੱਥੋਂ, ਤਾਂ ਕਿ ਜਿਹੜੇ ਲੋਕ ਆ ਉਹ ਅੰਡਰ ਬ੍ਰਿਜ ਬਣੇ ਆ, ਜਿਵੇਂ ਹਰੇਕ ਪਿੰਡ 'ਚ ਅੰਡਰ ਬ੍ਰਿਜ ਬਣੇ ਆ, ਤੇ ਇੱਥੇ ਅੰਡਰ ਬ੍ਰਿਜ ਬਣਾਉਣ ਦੀ ਬਜਾਏ ਇਹਨਾਂ ਨੇ ਇੱਥੋਂ ਦੂਰੀ ਤੇ ਦੋ ਅੰਡਰ ਬ੍ਰਿਜ ਬਣਾਤੇ ਆ। ਉਹ ਇੱਕ ਤਾਂ ਮਹਿਤੇ ਨੂੰ ਜਾਂਦੀ ਹੈ ਜਿਹੜੀ ਸੜਕ, ਤੇ ਉੱਥੇ ਉਹਦੇ ਨਾਲ ਦੋ ਬਣੇ ਆ, ਜਿੱਥੇ ਇੱਕ ਬਣਨਾ ਸੀ ਇਹ ਇਧਰਲੇ ਪੁਲ ਦਾ ਜਿਹੜਾ ਹੱਕ ਬਣਦਾ ਸੀ ਕਿਸਾਨ ਲੋਕਾਂ ਦਾ, ਇਹ ਉਧਰਲੇ ਪਾਸੇ ਲੈ ਗਏ ਆ। ਇਹ ਨੈਸ਼ਨਲ ਜਿਹੜੀ ਹਾਈਵੇ ਅਥਾਰਟੀ ਆ, ਤੇ ਇਹਦੀ ਆਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਤੇ ਜਿਹੜੀ ਇਧਰਲੇ ਪਾਸਿਓਂ ਬਠਿੰਡਾ ਤੇ ਬਠਿੰਡੇ ਤੋਂ ਜੋ ਕੋਈ ਬੱਸ ਬੱਸਾਂ ਆਉਂਦੀਆਂ ਉਹ ਇੱਥੇ ਰੁਕਦੀਆਂ। ਇਹ ਬੱਸ ਅੱਡਾ ਪੁਰਾਣਾ, ਸਭ ਤੋਂ ਪੁਰਾਣਾ ਜਿਹੜਾ ਬੱਸ ਅੱਡੇ ਦੇ ਗੁਰੂਸਰ ਸਹਿਣੇ ਵਾਲਾ ਦਾ ਇਹ ਮੇਨ, ਉਧਰੋਂ ਜਦੋਂ ਡੱਬ ਵਾਲੀ ਨੂੰ ਜਾਣਾ ਹੁੰਦਾ ਤੇ ਇੱਥੇ ਰਸਤਾ, ਇੱਥੋਂ ਜਿਹੜੇ ਆਸ-ਪਾਸ ਫੈਕਟਰੀਆਂ, ਸੈਲਰ ਆ, ਇਹਦੇ ਜਿਹੜੇ ਕੋਈ ਮਜ਼ਦੂਰ ਆ, ਇੱਥੋਂ ਇੱਧਰ ਪਿੰਡ ਆਪਣੇ ਪਿੰਡ ਨੂੰ ਪਿੰਡਾਂ ਨੂੰ ਆਉਂਦੇ ਆ, ਆਸੇ-ਪਾਸੇ ਜਾਂਦੇ ਆ। ਤੇ ਇੱਧਰਲੇ ਸਾਹਮਣੇ ਪਾਸੇ ਤਸਵੀਰਾਂ ਜਿਹੜੀਆਂ ਡੱਬ ਵਾਲੀ ਨੂੰ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹੜਾ ਬਣਾਇਆ ਜਾ ਰਿਹਾ, ਰੋਡ ਬਣਾਇਆ ਜਾ ਰਿਹਾ ਉਹਦੇ ਤੇ ਇਹ ਵਿਚਾਲੇ ਜਿਹੜੇ ਬੈਠੇ ਆ ਕਿਸਾਨ, ਤੇ ਜਾਣਾਂਗੇ ਕਿਸਾਨਾਂ ਤੋਂ ਕੀ ਆ ਪੂਰਾ ਮਾਮਲਾ, ਤੇ ਕਰਦੇ ਆ ਕਿਸਾਨਾਂ ਨਾਲ ਇਹਨਾਂ ਨਾਲ ਪਿੰਡ ਵਾਸੀਆਂ ਨਾਲ ਸੰਘ ਜਿਹੜੀ ਸੰਘਰਸ਼ ਕਮੇਟੀ ਗੁਰੂਸਰ ਸਹਿਣੇ ਵਾਲਾ ਉਹਦੇ ਬੈਨਰ ਹੇਠ ਇਹ ਜਿਹੜੇ ਪਿੰਡ ਦੇ ਜਿਹੜੇ ਪੂਰੇ ਵਸਨੀਕ ਜੁੜੇ ਹੋਏ ਆ ਇੱਥੇ ਇੱਕ ਸੰਘਰਸ਼ 'ਚ, ਤੇ ਗੱਲ ਕਰਦੇ ਆ ਮਾਮਲਾ ਪੂਰਾ। ਤੇ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਚਰਨ ਸਿੰਘ ਆ ਬਾਈ ਜੀ, ਪਿੰਡ ਗੁਰੂਸਰ ਸੈਣੇ ਵਾਲਾ, ਪੁਲ ਸੰਘਰਸ਼ ਕਮੇਟੀ।
ਤੇ ਜਿਹੜਾ ਧਰਨਾ, ਕਿੰਨੀ ਤਰੀਕ ਤੋਂ ਧਰਨਾ ਲਗਾਇਆ ਤੁਸੀਂ, ਕੀ ਰੋਸ ਆ ਤੁਹਾਨੂੰ ਵੀ ਕਿਉਂ ਧਰਨਾ ਲਗਾਉਣਾ ਪਿਆ?
ਇਹ ਸਾਡਾ ਤਕਰੀਬਨ ਸਾਨੂੰ ਇੱਕ ਮਹੀਨਾ ਹੋ ਗਿਆ ਜੀ ਇਹ ਧਰਨਾ ਲੱਗੇ ਨੂੰ।
ਹਾਂ।
ਸਾਡਾ ਜਿਹੜਾ ਰੋਸ ਆ, ਇਹ ਜਿਹੜਾ ਇਹ ਨੈਸ਼ਨਲ ਹਾਈਵੇ ਟੱਪਦਾ ਹੈ, ਇਹ ਸਾਡਾ ਮੇਨ ਅੱਡਾ ਹੈਗਾ ਇਹ।
ਹਾਂ,
ਜਿਹੜਾ ਮੇਨ ਅੱਡੇ ਤੇ ਪੁਲ ਬਣਨਾ ਸੀਗਾ ਅੰਡਰ ਬ੍ਰਿਜ, ਉਹ ਅੰਡਰ ਬ੍ਰਿਜ ਹੀ ਇਹਨਾਂ ਨੇ ਨਹੀਂ ਬਣਾਇਆ ਗਾ ਇੱਥੇ।
ਅੰਡਰਬ੍ਰਿਜ ਥੱਲੇ ਦੀ, ਠੀਕ ਹੈ।
ਤੇ ਜਿਹੜਾ ਪਿੱਛੇ ਮਹਿਤਾ ਚੌਂਕ ਹੈਗਾ, ਉੱਥੇ ਦੋ ਅੰਡਰ ਬ੍ਰਿਜ ਬਣਾਤੇ ਆ।
ਕਿੰਨੀ ਕੁ ਦੂਰੀ ਤੋਂ ਇੱਥੋਂ?
ਇੱਥੋਂ ਜੀ ਅੱਧਾ ਕਿਲੋਮੀਟਰ ਹੈਗਾ ਜੀ ਉਹ ਤੇ ਆ ਗਏ, ਜਿਹੜਾ ਕਿ ਇੱਕ ਇੱਥੇ ਨਹੀਂ ਬਣਾਇਆ ਗਾ।
ਕਿਲੋਮੀਟਰ ਹੈਗਾ। ਹਾਂ
ਇੱਥੇ ਲੰਘਣ ਟੱਪਣ 'ਚ ਬਹੁਤ ਦਿੱਕਤ ਆਉਂਦੀ ਹੈਗੀ।
ਹਾਂ।
ਤਕਰੀਬਨ ਦਸ ਹਜ਼ਾਰ ਪਿੰਡ ਦੀ ਆਬਾਦੀ ਤੇ ਚਾਰ ਪੰਜ ਹਜ਼ਾਰ ਮਜ਼ਦੂਰ ਆ ਜਿਹੜਾ ਫੈਕਟਰੀਆਂ 'ਚ ਕੰਮ ਕਰਨ ਵਾਸਤੇ ਆਉਂਦਾ ਗਾ, ਤੇ ਉਹਨਾਂ ਨੂੰ ਲੰਘਣ ਟੱਪਣ 'ਚ ਬਹੁਤ ਦਿੱਕਤ ਆਉਂਦੀ ਹੈ ਜੀ।
ਹੂੰ ਹਾਂ।
ਤਿੰਨ ਚਾਰ ਸੌ ਬੱਚਾ ਸਾਡਾ ਜਿਹੜਾ ਪੜ੍ਹਨ ਜੋਧਪੁਰ ਸਕੂਲ ਜਾਂਦਾ, ਸਾਡੇ ਸਕੂਲ ਹੈ ਨੀਗਾ,
ਕਿ ਕਿੰਨੀ ਕਿਹੜੀ ਕਲਾਸ ਤੱਕ ਸਕੂਲ ਆ ਤੁਹਾਡੇ?
ਸਾਡੇ ਅੱਠਵੀਂ ਤੱਕ ਸਕੂਲ ਆ ਜੀ।
ਬਾਕੀ ਅਗਲੀਆਂ ਕਲਾਸਾਂ ਜਿਹੜੀਆਂ ਜੋਧਪੁਰ ਤੇ ਇਹ ਦੂਗਾ ਸ਼ਹਿਰ 'ਚ।
ਉਹ ਜੋਧਪੁਰ ਬਠਿੰਡੇ ਜਾਂਦੇ ਆ ਜੀ ਜਵਾਕ, ਉਹਨਾਂ ਨੂੰ ਲੰਘਣ ਟੱਪਣ 'ਚ ਬਹੁਤ ਦਿੱਕਤ ਆਉਂਦੀ ਆ, ਐਕਸੀਡੈਂਟ ਵਗੈਰਾ ਦਾ ਡਰ ਰਹਿੰਦਾ ਜੀ।
ਹਾਂ, ਅੱਛਾ, ਠੀਕ ਆ। ਹਾਂ,
ਤੇ ਇਸੇ ਕਰਕੇ ਸਾਡੀ ਪ੍ਰਸ਼ਾਸਨ ਨੂੰ ਮੰਗ ਆ ਵੀ ਇੱਥੇ ਸਾਡਾ ਇਹ ਜਿਹੜਾ ਅੰਡਰ ਬ੍ਰਿਜ ਆ ਉਹ ਬਣਾਇਆ ਜਾਵੇ।
ਇਹ ਤੋਂ ਹੋਰ ਪਿੰਡਾਂ ਨੂੰ ਵੀ ਕੋਈ ਰਸਤੇ ਜਾਂਦੇ ਹੋਣੇ ਆ, ਜਿਵੇਂ ਆਹ ਸਾਹਮਣੇ ਰਸਤਾ ਇੱਕ, ਇਹ ਇਹ ਕਿ ਰੋਡ ਕਿੱਧਰ ਨੂੰ ਜਾਂਦੀ ਆ ਵੀ ਇਹ ਤਾਂ?
ਇਹ ਜੀ ਗਹਿਰੀ ਦੇਵੀ ਨਗਰ ਤੋਂ ਹੋ ਕੇ ਜੱਸੀ ਹੋ ਕੇ ਇਹ ਗਾਹਾਂ ਆਪਣਾ ਤਲਵੰਡੀ ਰੋਡ ਚੜ੍ਹਦਾ ਜੀ।
ਹਾਂਜੀ, ਉਹ ਕੋਟ ਸਮੀਰ ਨੂੰ ਤਲਵੰਡੀ ਤੇ ਗਾਂਹ ਮੌੜਾਂ ਨੂੰ, ਯਾਨੀ ਕਿ ਉਹ ਰਸਤਾ ਹੋ ਗਿਆ।
ਹਾਂਜੀ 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 ਹਾਂਜੀ।
ਠੀਕ ਆ ਜੀ।
ਤੇ ਇਧਰੋਂ ਆਪਣੇ ਇਹ ਪਿੰਡ ਵਿੱਚ ਦੀ ਹੋ ਕੇ ਸੈਣੇ ਵਾਲਾ ਤੋਂ ਨਰਵਾਣਾ ਜੈ ਸਿੰਘ ਹੋ ਕੇ ਬਾਦਲ ਰੋਡ ਇੱਧਰ ਚੜ੍ਹਦਾ ਜੀ।
ਹਾਂਜੀ, ਹਾਂ, ਠੀਕ ਆ।
ਇਹ ਰਸਤਾ ਸਾਰੇ ਪਿੰਡਾਂ ਨੂੰ ਮਿਲਾਉਂਦਾ ਗਾ।
ਰੇਲਵੇ ਸਟੇਸ਼ਨ ਵੀ ਇੱਥੇ।
ਰੇਲਵੇ ਗਹਿਰੀ ਜਿਹੜੀ ਇਹ ਦੇਵੀ ਨਗਰ ਆ, ਇੱਥੇ ਰੇਲਵੇ ਸਟੇਸ਼ਨ ਹੈ ਨਹੀਂ, ਉਹ ਪਿੰਡਾਂ ਦੇ ਲੋਕ ਇੱਥੇ ਆ ਕੇ ਚੜ੍ਹਦੇ ਆ ਜੀ, ਤੇ ਉਹਨਾਂ ਨੂੰ ਵੀ ਬਹੁਤ ਦਿੱਕਤ ਆਉਂਦੀ ਆ ਲੰਘਣ ਟੱਪਣ।
ਠੀਕ ਹੈ, ਠੀਕ ਹੈ। ਆਮ ਜਿਹੜੇ ਇੱਧਰੋਂ ਡੱਬ ਵਾਲੀ ਨੂੰ ਜਾਂਦੇ ਹੋਣੇ ਆ, ਉਹਨਾਂ ਲੋਕਾਂ ਨੂੰ ਵੀ ਪਿੰਡ ਦੇ ਜਾਂ ਆਸੇ ਪਾਸੇ ਨੂੰ ਉੱਥੋਂ ਫਿਰ ਉਹ ਐ ਜਾਣਾ ਪੈਂਦਾ, ਕ੍ਰਾਸ ਕਰਨਾ ਪੈਂਦਾ।
ਉਹ ਜੀ ਘੁੰਮ ਕੇ ਆਉਂਦੇ ਆ ਵਿਚਾਰੇ, ਹੁਣ ਦੋਨੇ ਪਾਸੇ ਰੋਂਗ ਸਾਈਡ ਆ ਗਈ। ਇੱਥੋਂ ਪਿੰਡ ਵਾਲੇ ਬੰਦੇ ਆਉਂਦੇ ਆ, ਇਧਰੋਂ ਦੇਖੋ ਜੀ ਰੋਂਗ ਸਾਈਡ ਜਾਂਦੇ ਆ ਜੀ ਉਹ, ਤੇ ਇਧਰੋਂ ਵੀ
ਤੇ ਜ਼ਿਆਦਾਤਰ ਖੇ ਖੇਤ ਆਪਣੇ ਇੱਧਰ ਹੀ ਰਹਿ ਗਏ ਜਿਹੜੇ ਖੇਤ ਕਰਨ ਖੇਤੀ ਕਰਨ ਵਾਲੇ ਵੀ ਜਾ ਕੇ ਹਰਾ ਪੱਠਾ ਵੀ ਲਿਆਉਣਾ ਪੈਂਦਾ
ਸਾਡੇ ਜੀ ਸਾਡੇ ਸੱਠ ਪਰਸੈਂਟ ਜ਼ਮੀਨ ਆ ਜਿਹੜੀ ਪਿੰਡ ਦੀ, ਉਹ ਇੱਧਰ ਹੀ ਆ ਜੀ।
ਇਹ ਗਹਿਰੀ ਦੇਵੀ ਨਗਰ ਰੋਡ ਤੇ ਜੀ।
ਹਾਂਜੀ, ਇਸ ਰੋਡ ਤੇ। ਬਾਕੀ ਛੱਬੀ ਸਤਾਈ ਫੈਕਟਰੀਆਂ ਹੈਗੀਆਂ ਇੱਥੇ, ਤੇ ਤਿੰਨ ਚਾਰ ਹਜ਼ਾਰ ਮਜ਼ਦੂਰ ਆਉਂਦਾ ਇੱਥੇ ਕੰਮ ਕਰਨ ਵਾਸਤੇ, ਤੇ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਆ ਲੰਘਣ ਟੱਪਣ 'ਚ।
ਹਾਂ,
ਮੇਨ ਗੱਲ ਜਿਹੜੀ ਰਹਿ ਗਈ ਇੱਕ ਸਾਡੇ ਅੱਡੇ ਦੀ, ਬੱਸ ਸਟੈਂਡ ਸੌ ਸਾਲ ਤੋਂ ਪੁਰਾਣਾ ਬੱਸ ਸਟੈਂਡ ਆ ਸਾਡਾ।
ਹੂੰ ਹਾਂ। ਹਾਂ,
ਇੱਥੋਂ ਸੁਣਨ 'ਚ ਗੱਲ ਆਈ ਆ ਵੀ ਇੱਥੋਂ ਚੱਕ ਕੇ ਉਹ ਆਪਣਾ ਜਿਹੜਾ ਇੱਥੇ ਮਹਿਤਾ ਚੌਂਕ ਆ, ਅੰਡਰ ਬ੍ਰਿਜ, ਦੋ ਪੁਲ ਬਣਾਏ ਆ ਜਿੱਥੇ, ਉੱਥੇ ਲੈ ਗਏ ਜੀ ਉਹ ਚੱਕ ਕੇ।
ਉਹ ਉੱਥੇ ਜਿਹੜਾ, ਹਾਂ, ਉਹ ਬਣਾਏ ਆ ਜਿਹੜੇ ਵੀ ਉੱਥੇ। ਹਾਂ,
ਤੇ ਇਹ ਸਾਡੀ ਮੇਨ ਮੰਗ ਆ ਵੀ ਸਾਡਾ ਬੱਸ ਸਟੈਂਡ ਵੀ ਇੱਥੇ ਰਹਿਣਾ ਚਾਹੀਦਾ ਤੇ ਇਹ ਜਿਹੜਾ ਅੰਡਰ ਬ੍ਰਿਜ ਆ ਇਹ ਵੀ ਬਣਨਾ ਚਾਹੀਦਾ।
ਅੱਛਾ।
ਤੇ ਇਹਦੇ ਸੰਬੰਧੀ ਕੋਈ ਨੈਸ਼ਨਲ ਜਿਹੜੇ ਹਾਈਵੇ ਅਥਾਰਟੀ ਵਾਲਿਆਂ ਨੂੰ ਜਾਂ ਇੱਥੇ ਕੋਈ ਜ਼ਿਲ੍ਹਾ ਪ੍ਰਸ਼ਾਸਨ ਨੂੰ, ਕੋਈ ਡੀਸੀ ਨੂੰ, ਕਿਸੇ ਨੂੰ ਮਿਲੇ ਨਹੀਂ ਤੁਸੀਂ? ਪਿੰਡ ਵਾਸੀ ਮੰਗ
ਅਸੀਂ ਮਿਲੇ ਹਾਂ ਜੀ, ਡੀਸੀ ਸਾਹਿਬ ਨੂੰ ਵੀ ਮਿਲੇ ਸੀਗੇ। ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਦੀ ਡਿਊਟੀ ਵੀ ਲਾਈ ਹੋਈ ਹੈਗੀ ਵੀ ਇੱਥੇ ਇਨਕੁਆਰੀ ਕਰੀ ਜਾਵੇ, ਤੇ ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹਾਂ, ਵੀਹ ਦਿਨਾਂ 'ਚ ਕਿੰਨੀ ਕੁ ਸੁਣਵਾਈ ਹੋਈ ਹੈ ਤੁਹਾਡੀ? ਕਿੰਨੇ ਕੁ ਵਾਰੀ ਪ੍ਰਸ਼ਾਸਨਿਕ ਅਧਿਕਾਰੀ ਆਏ ਇੱਥੇ ਵੀਹ ਦਿਨਾਂ 'ਚ?
ਨਹੀਂ, ਇੱਥੇ ਕੋਈ ਹਜੇ ਤੱਕ ਕੋਈ ਨਹੀਂ ਆਇਆ ਜੀ। ਇੱਕ ਦਿਨ ਨੈਸ਼ਨਲ ਅਥਾਰਟੀ ਵਾਲੇ ਆਏ ਸੀਗੇ ਤੇ ਉਹਨਾਂ ਨੇ ਕੋਈ ਚੰਗੀ ਤਰ੍ਹਾਂ ਸਾਡੀ ਗੱਲਬਾਤ ਨਹੀਂ ਸੁਣੀ, ਤੇ ਵੀ ਤੁਹਾਡਾ ਇਹ ਨਜਾਇਜ਼ ਧੱਕਾ ਹੈ ਬਹੁਤ ਜੋ ਐ ਕਹਿਤਾ ਉਹਨਾਂ ਨੇ।
ਹੂੰ,
ਜਿਹੜੀ ਕਿ ਮੇਨ ਗੱਲ ਆ, ਇੱਥੇ ਨੱਬੇ ਪਰਸੈਂਟ ਜਿਹੜੀ ਆਵਾਜਾਈ ਆ ਲੋਕਾਂ ਦੀ ਇਸ ਰਸਤੇ ਤੇ ਅਪ ਡਾਊਨ ਕਰਦੇ ਆਗੇ ਉਹ, ਤੇ ਜਿਹੜੇ ਉਹ ਅੰਡਰ ਬ੍ਰਿਜ ਬਣਾਏ ਆ ਉੱਥੇ ਦਸ ਪਰਸੈਂਟ ਲੋਕ ਆ ਸਾਰੇ, ਤੇ ਇੱਥੇ ਨੱਬੇ ਪਰਸੈਂਟ ਆ ਜੀ।
ਠੀਕ ਹੈ। ਹਾਂ, ਇੱਥੇ ਨੱਬੇ ਪਰਸੈਂਟ ਦੇ ਜਿਹੜੇ ਜਾਂਦੇ ਆ ਆਸੇ-ਪਾਸੇ ਕੰਮਾਂ ਕਾਰਾਂ ਨੂੰ, ਤੇ ਉੱਥੇ ਥੋੜ੍ਹੇ ਹੀ ਆ ਮੰਨ ਲਓ ਜਿਹੜੇ ਉੱਥੇ। ਫਿਰ ਇਹ ਕੋਈ ਕੀ ਇੱਕ ਦੋ ਬਣਾਉਣ ਦਾ ਕਾਰਨ ਕੀ ਰਹਿ ਗਿਆ ਵੀ ਉਹਦੇ ਨਾਲ ਇੱਕ ਨਾ ਹੀ ਸਰ ਸਕਦਾ ਸੀ, ਉਹ ਤਾਂ ਫਿਰ ਦੋ ਕਿਉਂ ਬਣਾਏ ਕਿ ਆਹ ਇੱਥੋਂ ਵਾਲਾ ਵੀ ਲੈ ਗਏ ਉਧਰ?
ਉਹੀ ਗੱਲ ਅਸੀਂ ਕਹਿਣੇ ਆ ਜੀ, ਜਿਹੜਾ ਇੱਥੇ ਪੁਲ ਬਣਨਾ ਸੀ ਉਹ ਉੱਥੇ ਲੈ ਗਏ ਆ ਜੀ ਚੱਕ ਕੇ, ਤੇ ਉਹ ਨਹੀਂ ਪੁਲ ਇੱਥੇ ਬਣ ਜਾਂਦਾਗਾ।
ਹਾਂ ਹਾਂ,
ਇਹ ਮੇਨ ਗੱਲ ਇਹ ਹੈਗੀ ਵੀ ਹਰ ਇੱਕ ਗੱਲ ਧਰਨਾ ਲਾਉਣ ਨਾਲ ਹੀ ਹੁੰਦੀ ਹੈ ਜੀ। ਸਾਨੂੰ ਤਾਂ ਐ ਸੀਗਾ ਵੀ ਸਾਡਾ ਮੇਨ ਅੱਡਾ ਗਾ ਇਹ, ਵੀ ਆਪਣੇ ਆਪ ਹੀ ਬਣਾਉਣਗੇ ਸਾਡਾ ਪੁਲ ਇਹ।
ਪਹਿਲਾਂ ਤੁਸੀਂ ਤਾਂ ਹੀ ਬੈਠੇ ਰਹੇ, ਬੋਲੇ ਨਹੀਂ ਪਹਿਲਾਂ।
ਹਾਂਜੀ ਹਾਂਜੀ, ਇਸੇ ਕਰਕੇ ਅਸੀਂ ਚੁੱਪ ਰਹੇ ਵੀ ਸਾਡਾ ਮੇਨ ਅੱਡਾ ਗਾ, ਮੇਨ ਰਸਤਾ, ਨੱਬੇ ਪਰਸੈਂਟ ਲੋਕਾਂ ਦੀ ਆਵਾਜਾਈ ਇੱਥੋਂ ਦੀ ਹੈ, ਵੀ ਇਹ ਆਪਣੇ ਆਪ ਹੀ ਪੁਲ ਬਣਾ ਦੇਣਗੇ। ਸਾਨੂੰ ਤਾਂ ਉਸ ਦਿਨ ਪਤਾ ਲੱਗਿਆ ਆਹ ਇਹਨਾਂ ਨੇ ਕੰਧ ਜੀ ਕੱਢਣ ਲੱਗ ਗਏ ਇੱਥੇ, ਉਸ ਦਿਨ ਅਸੀਂ ਰੋਕੇ ਆ ਕੇ ਇੱਥੇ ਵੀ ਸਾਡਾ ਪੁਲ ਬਣਨਾ ਚਾਹੀਦਾ ਗਾ
ਠੀਕ ਹੈ। ਹੂੰ, ਹੁਣ ਇਕੱਲਾ ਧਰਨੇ ਦੇ ਨਾਲ ਨਾਲ ਕੋਈ ਹੋਰ ਐਕਸ਼ਨ ਕਰਨ ਦਾ ਕੋਈ ਪਿੰਡ ਤੌਰ ਤੇ ਵਿਚਾਰਿਆ ਕੋਈ ਮਾਮਲਾ ਵੀ ਜਿਹੜੀ ਸੰਘਰਸ਼ ਕਮੇਟੀ ਬਣਾਈ ਆ ਉਹਦੇ 'ਚ ਕੋਈ ਰੂਪਰੇਖਾ ਲਾਣੀ ਹੋਵੇ ਵੀ ਅਗਲਾ ਕੁਝ ਕਰਨਾ ਹੋਵੇ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਣਾ ਹੋਵੇ ਜਾਂ ਕੋਈ ਹੋਰ ਕੋਈ ਕਾਰਵਾਈ ਕਰਨੀ ਹੋਵੇ ਜੋ ਸੁਣਵਾਈ ਨਹੀਂ ਤੁਹਾਡੀ ਹੋ ਰਹੀ?
ਜੀ। ਅਗਲਾ ਅਸੀਂ ਮਿਲ ਕੇ ਸਾਰੇ ਪਿੰਡ ਵਾਸੀ ਮਿਲ ਕੇ ਜੇ ਸਾਡੀ ਕੋਈ ਨਾ ਸੁਣਵਾਈ ਹੋਈ ਤਾਂ ਅਸੀਂ ਅੱਗੇ ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਅਫਸਰ ਸਾਹਿਬਾਨਾਂ ਨਾਲ ਗੱਲਬਾਤ ਕਰਕੇ ਤੇ ਆਪਣਾ ਕੋਈ ਸੜਕ ਰੋਕਣ ਦਾ ਪ੍ਰੋਗਰਾਮ ਇਹੋ ਜਿਹਾ ਬਣਾਵਾਂਗੇ ਅਸੀਂ, ਜੇ ਸਾਡੀ ਸੁਣਵਾਈ ਨਾ ਹੋਈ ਤਾਂ।
ਹੂੰ,
ਸਾਡੀ ਬੇਨਤੀ ਆ ਬਸ ਇਹੀ ਵੀ ਇਹ ਪੁਲ ਬਣਨਾ ਚਾਹੀਦਾ ਗਾ, ਇੱਥੇ ਬਹੁਤ ਜ਼ਰੂਰੀ ਪੁਲ ਹੈਗਾ ਇਹ, ਕੋਈ ਐ ਤਾਂ ਹੈ ਨਹੀਂਗਾ ਵੀ ਸਾਡਾ ਨਜਾਇਜ਼ ਆ, ਜਾਇਜ਼ ਆ।
ਹਰੇਕ ਬੱਸ ਅੱਡੇ ਦੇ ਬਰਾਬਰ ਹੀ ਬਣਿਆ, ਸਾਹਮਣੇ ਹੀ ਬਣਿਆ ਤਕਰੀਬਨ ਹੀ। ਇਹ ਪਤਾ ਨਹੀਂ ਕਿਉਂ ਇੱਥੋਂ ਬਹੁਤ ਦੂਰੀ ਤੇ ਲੈ ਗਏ।
ਹਾਂਜੀ, ਹਰ ਇੱਕ ਪਿੰਡ 'ਚ ਦੋ ਪੁਲ ਬਣਾਏ ਆ ਇਹਨਾਂ ਨੇ, ਜਿੱਥੇ ਚਾਹੀਦੇ ਸੀ ਬਣਾਏ ਆ, ਪਰ ਇਹੀ ਅੱਡਾ ਛੱਡਿਆ ਗਾ ਇੱਕ ਸਾਡਾ ਮੇਨ ਅੱਡਾ ਗਾ।
ਹਾਂ, ਉਹ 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 ਜਿਹੜੀ ਹੁਣ ਡੱਬ ਵਾਲੀ ਨੂੰ ਜਾਂਦੀ ਆ ਬੱਸ ਬਠਿੰਡੇ ਤੋਂ, ਉੱਥੇ ਰੁਕਦੀਆਂ ਸਵਾਰੀਆਂ, ਬੱਚੇ ਵੀ ਉੱਥੋਂ ਉਤਰਨਗੇ ਜਿਹੜੇ ਇੱਧਰੋਂ ਜੋਧਪੁਰ
ਇਹ ਡੱਬ ਵਾਲੀ ਨੂੰ ਜਾਂਦੀ ਆ ਵਾਸਤੇ ਆ ਦੇਖੋ ਕਿੰਨਾ, ਹਾਂਜੀ ਕਿੰਨਾ ਮੁਸ਼ਕਿਲ ਆ। ਹਾਂਜੀ, ਉੱਥੋਂ ਉਤਰ ਕੇ ਇਹਨੂੰ ਕ੍ਰਾਸ ਕਰਨਗੇ।
ਕ੍ਰਾਸ ਕਰਨਗੇ,
ਬਹੁਤ ਵੱਡਾ ਨੈਸ਼ਨਲ ਹਾਈਵੇ ਆ, ਟ੍ਰੈਫਿਕ ਬਹੁਤ ਜ਼ਿਆਦਾ ਆ, ਇਸ ਕਰਕੇ ਵੀ ਐਕਸੀਡੈਂਟ ਹੋਣ ਦੇ ਡਰ ਆ, ਬੱਚੇ ਛੋਟੇ ਆਗੇ, ਤੇ ਸਾਡੀ ਸੁਣਵਾਈ ਹੋਵੇ, ਤੇ ਜੇ ਨਾ ਕੋਈ ਸੁਣਵਾਈ ਹੋਈ ਤੇ ਅਸੀਂ ਸਾਰੇ ਪਿੰਡ ਵਾਸੀ ਆਪਦਾ ਕੋਈ ਰਾਏ ਕਰਕੇ ਪੁਲਿਸ ਸੰਘਰਸ਼ ਕਮੇਟੀ ਤੇ ਅਸੀਂ ਅਗਲੀ ਕੋਈ ਕਾਰਵਾਈ ਕਰਾਂਗੇ।
ਖਤਰੇ ਵਾਲਾ ਕੰਮ ਹੀ ਹੈ। ਹੂੰ ਹੂੰ, ਠੀਕ ਹੈ।
ਜਿਹੜਾ ਸੰਘਰਸ਼ ਕਮੇਟੀ ਗੁਰੂਸਰ ਸੈਣੇ ਵਾਲਾ ਲਗਾਤਾਰ ਨੌਂ ਜੁਲਾਈ ਤੋਂ ਧਰਨਾ ਇੱਥੇ ਜਾਰੀ ਹੈ ਰੋਡ ਦੇ ਉੱਤੇ। ਪ੍ਰਸ਼ਾਸਨਿਕ ਅਧਿਕਾਰੀ ਡੀਸੀ, ਡਿਪਟੀ ਕਮਿਸ਼ਨਰ ਤੱਕ ਵੀ ਮਾਮਲਾ ਪਹੁੰਚਿਆ, ਨੈਸ਼ਨਲ ਅਥਾਰਟੀ ਆਫ ਇੰਡੀਆ ਦੇ ਅਧਿਕਾਰੀਆਂ ਤੱਕ ਵੀ ਮਾਮਲਾ ਪਹੁੰਚਿਆ, ਪਰ ਅਜੇ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਇਹ ਜਿਹੜਾ ਕੰਮ ਉਹਨਾਂ ਦਾ ਉਧਰਲੇ ਪਾਸੇ ਕੰਮ ਜਾਰੀ ਹੈ। ਉਧਰਲੇ ਪਾਸੇ ਜਿਹੜਾ ਇੱਕ ਪੁਲ ਤੋਂ ਅੰਡਰ ਬ੍ਰਿਜ ਆ, ਉਹਦੇ ਨਾਲ ਇੱਕ ਪੁਲ ਹੋਰ ਆ, ਉਹਦਾ ਵੀ ਢੂਲਾ ਉਹਨਾਂ ਨੇ ਲਾਇਆ। ਤੇ ਇੱਥੇ ਵੈਸੇ ਆਸ-ਪਾਸ ਕੰਮ ਹੋਰ ਇੱਥੇ ਨੇੜੇ ਤੇੜੇ ਚੱਲਦਾ ਜੀ ਕਿ ਬੰਦ ਆ?
ਸਾਡੀ ਹੱਦ ਦੇ ਵਿੱਚ ਬੰਦ ਹੈ ਜੀ।
ਹੈ
ਇੱਥੇ ਜਿਹੜਾ ਸਾਡੀ ਪਿੰਡ ਦੀ ਹੱਦ ਹੈ,
ਪਿੰਡ ਦੀ ਹੱਦ ਤੱਕ ਹੈ। ਪਿੰਡ ਵਾਸੀਆਂ ਦਾ ਕਹਿਣਾ ਵੀ ਜਿਹੜੇ ਪਿੰਡ ਦੀ ਹੱਦ ਤੱਕ ਜਿਹੜਾ ਕੰਮ ਚੱਲਦਾ ਨੈਸ਼ਨਲ ਅਥਾਰਟੀ ਆਫ ਇੰਡੀਆ ਦਾ, ਉਹ ਬੰਦ ਕਰਿਆ ਹੋਇਆ। ਆਹ ਤੁਹਾਨੂੰ ਚਾਰ ਸਫੇਰਾ ਦਿਖਾਉਣੇ ਆ। ਉਧਰਲੇ ਪਾਸੇ ਜਦੋਂ ਡੱਬ ਵਾਲੀ ਨੂੰ ਬੱਸ ਚੜ੍ਹਨਾ, ਬਠਿੰਡੇ ਤੋਂ ਡੱਬ ਵਾਲੀਆਂ ਬੱਸਾਂ ਆਉਂਦੀਆਂ ਜਾਂ ਉੱਥੇ ਰੁਕਦੀਆਂ, ਉਹ ਸਾਹਮਣੇ ਤੇ ਉਹ ਰੋਡ ਆ ਸਾਹਮਣੇ। ਇਧਰਲੇ ਪਾਸੇ ਉਹ ਬਠਿੰਡਾ, ਬਠਿੰਡੇ ਤੋਂ ਆਉਂਦੀਆਂ। ਤੇ ਇੱਧਰ ਆ ਜਿਹੜਾ ਇਹ ਪਿੰਡ ਦਾ ਜਿਹੜਾ ਬੱਸ ਅੱਡਾ ਮੇਨ ਆ, ਜਿੱਥੋਂ ਇੱਧਰ ਆਪਾਂ ਬਠਿੰਡੇ ਨੂੰ ਬੱਸਾਂ ਚੜ੍ਹਦੀਆਂ, ਡੱਬ ਵਾਲੀ ਵਾਲੇ ਪਾਸੇ ਆਉਂਦੀਆਂ, ਇੱਧਰਲੇ ਪਾਸੇ ਆਉਂਦੀਆਂ। ਮੇਨ ਇੱਥੋਂ ਹੀ ਰੇਲਵੇ ਸਟੇਸ਼ਨ ਆ ਤੇ ਉੱਥੇ ਜੈ ਸਿੰਘ ਤੋਂ ਲੈ ਕੇ ਇੱਧਰਲੇ ਪਿੰਡਾਂ ਨੂੰ। ਤੇ ਆਹ ਜਿਹੜਾ ਨਾਲ ਨਾਲ ਆਹ ਪੁਲ ਆ ਇਹ ਸਾਹਮਣੇ ਜਿਹੜਾ ਬਣਿਆ, ਇਹਦੇ ਉੱਤੇ ਆਹ ਬਣਿਆ ਜੀ।
ਕਿਸੇ ਨੂੰ ਤੰਗ ਨਹੀਂ ਕਰਿਆ,
ਤੇ ਇੱਥੇ ਹੁਣ ਕੰਮ ਇਹਨਾਂ ਦਾ ਰੁਕਿਆ ਪਿਆ ਕਿ ਇੱਕ ਵਾਰੀ ਧਰਨਾ ਲੱਗਣ ਕਰਕੇ। ਤੇ ਇਦੋਂ ਅੱਗੇ ਜਿਹੜਾ ਆਹ ਆ ਵੇਖੋ ਜੀ, ਆ ਪਿੰਡ ਗੁਰੂਸਰ ਸੈਣੇ ਵਾਲਾ ਨਾਲ ਜਿਹੜਾ ਰਸਤਾ ਜਾਂਦਾ ਇਹ, ਤੇ ਇੱਥੋਂ ਹੀ ਇਹ ਜਿਹੜਾ ਪੁਲ ਇਹਦੇ ਸਾਹਮਣੇ ਬਣਨਾ ਚਾਹੀਦਾ ਸੀ ਅੰਡਰ ਬ੍ਰਿਜ, ਜ਼ਮੀਨ ਦੋਜ ਆ ਜਿਹੜਾ ਇਹ ਬਣਨਾ ਚਾਹੀਦਾ ਸੀ ਪੁਲ ਤੇ, ਪਰ ਇੱਥੇ ਨਹੀਂ ਬਣਿਆ। ਤੇ ਇਹਦੇ ਕਰਕੇ ਇਹਨਾਂ ਨੇ ਜਿਹੜੇ ਕਿਸਾਨ ਜਥੇਬੰਦੀ ਵੀ ਨਾਲ ਸਹਿਯੋਗ ਆ, ਸੰਘਰਸ਼ ਕਮੇਟੀ ਗੁਰੂਸਰ ਸਹਿਣੇ ਵਾਲਾ ਦੇ ਇਹ ਸਾਰੇ ਜਿਹੜੇ ਪਿੰਡ ਦੇ ਵਸਨੀਕ ਆ। ਤੇ ਇੱਧਰ ਆ ਸਾਹਮਣੇ ਆ ਜਿਹੜਾ ਇਹ ਗਹਿਰੀ ਦੇਵੀ ਨਗਰ, ਇਹ ਗਹਿਰੀ ਦੇਵੀ ਨਗਰ ਨੂੰ ਸੜਕ ਜਾਂਦੀ ਹੈ। ਤੇ ਇੱਥੋਂ ਹੀ ਜਿਹੜੀ ਇਹ ਇਹਨਾਂ ਨੇ ਦੱਸਿਆ ਵੀ ਫੈਕਟਰੀਆਂ, ਸੈਲਰ ਤੇ ਕੰਡੇ ਇੱਥੋਂ ਬਹੁਤ ਬਣੇ ਆ, ਵੀ ਇਹਦੇ ਕਰਕੇ ਇੱਥੋਂ ਮਜ਼ਦੂਰ ਇਹ ਇਸ ਰਸਤੇ ਨੂੰ ਜਾਂਦੇ ਆ ਤੇ ਸਾਰਿਆਂ ਨੂੰ ਔਖਾ ਹੋਇਆ ਪਿਆ। ਤੇ ਇਹ ਤਸਵੀਰਾਂ ਅਸੀਂ ਤੁਸੀਂ ਗੁਰਨੈਬ ਦਿਓਣ ਜਿਹੜਾ ਸਾਡਾ ਚੈਨਲ ਆ YouTube channel ਤੇ ਤੁਸੀਂ ਦੇਖ ਸਕਦੇ ਹੋ ਸਾਰੇ। ਚੈਨਲ ਨੂੰ ਦੋਸਤੋ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਇਹੋ ਜਿਹੀਆਂ ਅਸੀਂ ਹੋਰ ਵੀ ਵੀਡੀਓ ਤੁਹਾਨੂੰ ਦਿਖਾਇਆ ਕਰੀਏ। ਇਹਨਾਂ ਜਿਹੜੇ ਸੰਘਰਸ਼ੀਲ ਲੋਕਾਂ ਦੀਆਂ ਵੀਡੀਓ, ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਜਿਹੜਾ ਸਿਸਟਮ ਧੱਕਾ ਕਰ ਰਿਹਾ, ਤੇ ਉਹ ਜਿਹੀਆਂ ਵੀਡੀਓ ਅਸੀਂ ਪਾਉਂਦੇ ਰਹੀਏ। ਜਿਹੜਾ ਸਾਡਾ ਗੁਰਨੈਬ ਦਿਓਣ ਦਾ ਪੇਜ ਆਪਣਾ YouTube ਦਾ ਚੈਨਲ ਆ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ, ਤੇ ਕਮੈਂਟ ਵੀ ਜ਼ਰੂਰ ਲਿਖਿਆ ਕਰੋ, ਸਾਨੂੰ ਸੁਝਾਅ ਦਿਆ ਕਰੋ ਤਾਂ ਕਿ ਅੱਗੇ ਤੋਂ ਹੋਰ ਵੀ ਅਸੀਂ ਇਹਦੇ 'ਚ ਸੁਧਾਰ ਕਰ ਸਕੀਏ, ਤੇ ਲਾਈਕ ਜ਼ਰੂਰ ਕਰਿਆ ਕਰੋ। ਸੋ ਗੁਰਨੈਬ ਦਿਓਣ ਚੈਨਲ ਤੇ ਸਾਰਿਆਂ ਨੂੰ ਧੰਨਵਾਦ ਜੀ ਸਾਰਿਆਂ ਦਾ।